ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਜਪ ਵੈਲਫੇਅਰ ਸੁਸਾਇਟੀ ਵੱਲੋਂ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੇ ਆਗਮਨ ਪੁਰਬ ਤੇ ਜਪ ਵੈਲਫੇਅਰ ਸੁਸਾਇਟੀ ਵੱਲੋਂ ਅੱਖਾਂ ਦਾ ਫਿਜ਼ੀਓਥੈਰੇਪੀ, ਐਕੂਪ੍ਰੈਸ਼ਰ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਸ ਦੇ ਵਿੱਚ ਵੱਡੀ ਗਿਣਤੀ ਵਿੱਚ ਮਰੀਜ਼ਾਂ ਨੇ ਇਸ ਕੈਂਪ ਦਾ ਫਾਇਦਾ ਉਠਾਇਆ ਗਿਆ। ਇਸ ਕੈਂਪ ਦੇ ਵਿੱਚ ਜਿੱਥੇ ਚੈੱਕਅਪ ਫ੍ਰੀ ਕੀਤਾ ਗਿਆ, ਉੱਥੇ ਅੱਖਾਂ ਵਿੱਚ ਪਾਉਣ ਵਾਲੀਆਂ ਦਵਾਈਆਂ ਫ੍ਰੀ ਦਿੱਤੀਆਂ ਗਈਆਂ ਅਤੇ ਨਜ਼ਰ ਦੀਆਂ ਐਨਕਾਂ ਵੀ ਫ੍ਰੀ ਦਿੱਤੀਆਂ ਗਈਆਂ ਅਤੇ ਫਿਜ਼ੀਓਥੈਰੇਪੀ ਦੇ ਐਕੂਪ੍ਰੈਸ਼ਰ ਰਾਹੀਂ ਲੋਕਾਂ ਨੂੰ ਆਪਣੇ ਇਲਾਜ ਕਰਵਾਇਆ ਤੇ ਆਪਣੇ ਮਰੀਜ਼ਾਂ ਨੇ ਦੱਸਿਆ ਕਿ ਸਾਡੇ ਇੱਥੇ ਇਲਾਜ ਮੁਫਤ ਹੋਇਆ ਹੈ, ਸਾਨੂੰ ਮੁਫਤ ਵਿੱਚ ਨਜ਼ਰ ਐਨਕਾਂ ਵੀ ਫ੍ਰੀ ਮਿਲੀਆਂ ਹਨ ਅਤੇ ਅਸੀਂ ਇਸ ਸੰਸਥਾ ਦਾ ਬਹੁਤ ਧੰਨਵਾਦ ਕਰਦੇ ਹਾਂ। ਗੱਲ ਕਰੀਏ ਜਪ ਵੈਲਫੇਅਰ ਸੁਸਾਇਟੀ ਵੱਲੋਂ ਜਿੱਥੇ ਪਿੰਡਾਂ ਦੇ ਵਿੱਚ ਸਿਲਾਈ ਸੈਂਟਰ ਚਲਾਏ ਜਾਂਦੇ ਹਨ, ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ, ਕਿਉਂਕਿ ਡਾਕਟਰ ਗੁਰਿੰਦਰ ਸਿੰਘ ਮਿੰਕੂ ਜਵੰਦਾ ਜਪ ਵੈਲਫੇਅਰ ਸੁਸਾਇਟੀ ਦਾ ਇੱਕ ਉਹ ਹੀਰਾ ਹਨ ਜੋ ਕਿਸੇ ਦੀ ਮਦਦ ਕਰਨ ਦੇ ਵਿੱਚ ਭਰੋਸਾ ਰੱਖਦੇ ਹਨ, ਕਿਉਂਕਿ ਅਗਰ ਗੱਲ ਕਰੀਏ ਉਹਨਾਂ ਵੱਲੋਂ ਹਰੇਕ ਲੋੜਵੰਦ ਦੀ ਮਦਦ ਕਰਨ ਦੇ ਵਿੱਚ ਉਹ ਭਰੋਸਾ ਰੱਖਦੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਫਿਜ਼ੀਓਥੈਰੇਪੀ ਰਾਹੀਂ ਚੈੱਕਅਪ ਮਰੀਜ਼ਾਂ ਦੇ ਕੀਤੇ ਜਾ ਰਹੇ ਹਨ ਅਤੇ ਉਹਨਾਂ ਨੂੰ ਦੱਸਿਆ ਵੀ ਜਾ ਰਿਹਾ ਵੀ ਕਿਵੇਂ ਕਸਰਤ ਕਰਕੇ ਆਪਾਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਐਨਕਾਂ ਦਿੱਤੀਆਂ ਜਾ ਰਹੀਆਂ ਹਨ। ਜਿੱਥੇ ਚੈੱਕਅਪ ਚੱਲ ਰਿਹਾ ਸੀ ਅੱਖਾਂ ਦਾ ਮੁਫਤ ਕੈਂਪ, ਉੱਥੇ ਹੀ ਡਾਕਟਰ ਗੁਰਿੰਦਰ ਜੀਤ ਮਿੰਕੂ ਜਵੰਦਾ ਜੀ ਵੱਲੋਂ ਵੱਖ-ਵੱਖ ਸਮਿਆਂ ਤੇ ਕੈਂਪਾਂ ਦਾ ਆਯੋਜਨ ਕੀਤੇ ਜਾਂਦੇ ਹਨ, ਚਾਹੇ ਅੱਖਾਂ ਦਾ ਚੈੱਕਅਪ ਕੈਂਪ ਹੋਵੇ, ਚਾਹੇ ਟੈਸਟ ਕੈਂਪ ਹੋਣ। ਜਿੱਥੇ ਸੰਗਰੂਰ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਵਧੀਆ ਸੈਂਟਰ ਚੱਲ ਰਿਹਾ ਹੈ, ਜਿਹਦੇ ਵਿੱਚ ਕਿ ਫ੍ਰੀ ਟੈਸਟ ਬਹੁਤ ਘੱਟ ਰੇਟਾਂ ਦੇ ਵਿੱਚ ਕੁਝ ਕੀਤੇ ਜਾ ਰਹੇ ਹਨ, ਕਿਉਂਕਿ ਮਿੰਕੂ ਜਵੰਦਾ ਜੀ ਵੱਲੋਂ ਸਮੇਂ-ਸਮੇਂ ਤੇ ਚਾਹੇ ਸਿਲਾਈ ਸੈਂਟਰ ਆਉਣ, ਕਿਉਂਕਿ ਲੋਕਾਂ ਨੂੰ ਆਤਮ ਨਿਰਭਰ ਬਣਾਉਣ ਲਈ ਉਹਨਾਂ ਨੂੰ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ ਹਨ ਅਤੇ ਹੋਰ ਰਾਸ਼ਨ ਹੋਵੇ, ਹੋਰ ਚੀਜ਼ਾਂ, ਕਈ ਤਰੀਕਿਆਂ ਦੇ ਉਹਨਾਂ ਵੱਲੋਂ ਮਦਦ ਕੀਤੀਆਂ ਜਾਂਦੀਆਂ ਹਨ, ਜੋ ਆਪਣੇ ਆਪ ਦੇ ਵਿੱਚ ਬਹੁਤ ਹੀ ਸਰਾਹਣਯੋਗ ਉਪਰਾਲਾ ਹੈ ਜੋ ਜਪ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਕੀਤੇ ਜਾਂਦੇ ਹਨ ਸਮੇਂ-ਸਮੇਂ ਤੇ। ਅਤੇ ਇਸ ਮੌਕੇ ਤੇ ਕੀ ਕਹਿੰਦੇ ਨਜ਼ਰ ਆਏ ਲੋਕ ਅਤੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਐਕਸਰੇ ਰਾਹੀਂ ਚੈੱਕਅਪ ਕੀਤੇ ਜਾ ਰਹੇ ਹਨ। ਇੱਕ ਆਪਣੇ ਆਪ ਦੇ ਵਿੱਚ ਬਹੁਤ ਹੀ ਸਰਾਹਣਯੋਗ ਉਪਰਾਲਾ ਹੈ, ਲੋਕਾਂ ਦੀ ਮਦਦ ਕਰਨਾ ਅਤੇ ਸਭ ਤੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ।
ਅੱਛਾ, ਮੈਨੂੰ ਨਹੀਂ ਪਤਾ ਸੀ। ਅੰਕਲ ਨੂੰ ਤਾਂ ਮੈਂ ਸਤਿ ਸ੍ਰੀ ਅਕਾਲ ਬੁਲਾਈ ਹੈ, ਪਰ ਮੈਨੂੰ ਐ ਤੁਹਾਡਾ ਨਹੀਂ ਪਤਾ ਸੀਗਾ।
ਉਧਰ ਦੇਖੋ।
ਤਾਂ ਦੂਰੋਂ ਲੈ ਜਾਓ, ਆਜੋ ਬੰਟੀ ਜੀ, ਆਜੋ।
ਬੈਠ ਜਾਓ, ਖਾਲੀ ਵੀ ਚਾਹੀਦਾ ਕੁਰਸੀ, ਕੁਰਸੀ ਖਾਲੀ ਚਾਹੀਦੀ। ਪਾਣੀ ਦਾ ਨਿਕਾਸ ਹੁੰਦਾ ਹੈ, ਪਾਣੀ ਸੁੱਕਦਾ ਨਹੀਂ ਹੈਗਾ, ਇਸ ਕਰਕੇ ਉਹ ਡਾਕਟਰ ਲੈਦਾ ਠੀਕ ਹੈ। ਤੇ ਇਹਦਾ ਬਲੈਕ ਸਪੋਰਟ ਤੇ ਤਕਰੀਬਨ
ਆਜੋ।
ਪ੍ਰਕਾਸ਼।
ਬਾਈ ਆਪਣਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਜਪਹਰ ਵੈਲਫੇਅਰ ਸੁਸਾਇਟੀ ਅਤੇ ਜੀਵਨ ਆਸ਼ਾ ਸੁਸਾਇਟੀ ਵੱਲੋਂ ਜੋ ਅੱਜ ਇੱਥੇ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਹੈ?
ਅੱਜ ਸ੍ਰੀ ਗੁਰੂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਜਨਮ ਉਤਸਵ ਨੂੰ, ਗੁਰਪੁਰਬ ਨੂੰ ਸੰਬੰਧਿਤ ਜਪਹਰ ਵੈਲਫੇਅਰ ਸੁਸਾਇਟੀ ਅਤੇ
ਜੀਵਨ ਆਸ਼ਾ।
ਜੀਵਨ ਆਸ਼ਾ ਵੈਲਫੇਅਰ ਸੁਸਾਇਟੀ ਵੱਲੋਂ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਤਪੁਰਾ ਸਹਾਰਾ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਇਹ ਜੋ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਇਹ ਅੱਠਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਕਿਉਂਕਿ ਜਦੋਂ ਅੱਠਵੇਂ ਪਾਤਸ਼ਾਹ ਜੀ ਨੂੰ ਔਰੰਗਜ਼ੇਬ ਵੱਲੋਂ ਸੱਦਾ ਪੱਤਰ ਮਿਲਿਆ ਕਿ ਤੁਸੀਂ ਆ ਕੇ ਦਿੱਲੀ ਵਿਖੇ ਸੰਗਤਾਂ ਨੂੰ ਦਰਸ਼ਨ ਦਿਓ, ਤਾਂ ਗੁਰੂ ਸਾਹਿਬ ਪੰਜੋਖੜਾ ਸਾਹਿਬ ਤੋਂ ਹੁੰਦੇ ਹੋਏ ਜਦੋਂ ਦਿੱਲੀ ਵਿਖੇ ਪਹੁੰਚੇ ਤਾਂ ਦਿੱਲੀ ਵਿਖੇ ਚੇਚਕ ਦੀ ਹਾਹਾਕਾਰ ਮਚੀ ਹੋਈ ਸੀ। ਉੱਥੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਉਸ ਚੇਚਕ ਦੀ ਬਿਮਾਰੀ ਦਾ ਜੋ ਇਲਾਜ ਕੀਤਾ ਅਤੇ ਉਸ ਦਾ ਸਾਰਾ ਜੋ ਪ੍ਰਤਾਪ ਸੀ, ਉਹਨਾਂ ਨੇ ਆਪਣੇ ਮੋਢਿਆਂ 'ਤੇ ਹੰਢਾਇਆ। ਇਸ ਉਹਦੇ ਲੋਕਾਂ ਦੇ ਦਰਦਾਂ ਨੂੰ ਉਤਾਰਦੇ ਹੋਏ ਉਹਨਾਂ ਨੇ ਆਪਣੇ ਮੋਢਿਆਂ 'ਤੇ ਲੋਕਾਂ ਦਾ ਭਾਰ ਚੁੱਕ ਕੇ ਜੋ ਕਿ ਆਪ ਵੀ ਕੁਰਬਾਨ ਹੋ ਗਏ। ਇਸੇ ਤਰ੍ਹਾਂ ਅਸੀਂ ਜਿਹੜੀ ਜਪਹਰ ਵੈਲਫੇਅਰ ਸੁਸਾਇਟੀ ਅਤੇ ਹੋਰ ਸੁਸਾਇਟੀ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ ਹੈ, ਲੋਕਾਂ ਦੇ ਦੁੱਖ ਦਰਦਾਂ ਨੂੰ ਦੂਰ ਕਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ ਹੈ, ਤਾਂ ਜੋ ਲੋਕ ਸੁਖੀ ਸਾਂਦੀ ਆਪਣੇ ਇਲਾਜ ਨੂੰ ਕਰਵਾਉਂਦੇ ਹੋਏ ਗੁਰੂ ਸਾਹਿਬ ਦੇ ਪ੍ਰਤੀ ਆਪਣੀ ਜਿਹੜੀ ਭਾਵਨਾ ਹੈ ਉਹਨੂੰ ਸਮਰਪਿਤ ਹੋ ਸਕਣ।
ਸਰ, ਕੀ ਕੀ ਉਰੇ ਦਿੱਤਾ ਜਾ ਰਿਹਾ ਹੈਗਾ ਜੀ?
ਇੱਥੇ ਜਿਹੜਾ ਹੈਗਾ ਐਕੂਪ੍ਰੈਸ਼ਰ ਦਾ ਕਰਾਇਆ ਜਾ ਰਿਹਾ ਹੈ, ਮੈਡੀਕਲ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ ਅਤੇ ਆਰਥੋਪੈਡਿਕ ਦਾ ਹੈਗਾ ਅਤੇ ਜਿਹੜਾ ਆਈਜ਼ ਦੇ ਜਿਹੜੇ ਹੈਗੇ ਨੇ ਡਾਕਟਰ ਸਾਹਿਬ, ਜੋ ਕਿ ਬ੍ਰਹਮਜੋਤ ਸਿੰਘ ਜੀ ਨੇ ਵਾਲੀਆ ਨੇ, ਉਹ ਵੇਦਾਂਤਾ ਸਪੈਸ਼ਲਿਟੀ ਤੋਂ ਇੱਥੇ ਆਏ ਹੋਏ ਨੇ, ਜੋ ਕਿ ਲੋਕਾਂ ਦੀ ਬਹੁਤ ਸੇਵਾ ਕਰ ਰਹੇ ਨੇ।
ਕਿੰਨੇ ਮਰੀਜ਼ ਹੁਣ ਤੱਕ ਦਿਖਾਏ ਜਾ ਚੁੱਕੇ?
ਲਗਭਗ 100 ਦੇ ਕਰੀਬ ਮਰੀਜ਼ ਹੁਣ ਤੱਕ ਇੱਥੇ ਦੇਖੇ ਜਾ ਚੁੱਕੇ ਨੇ ਅਤੇ ਹੋਰ ਵੀ ਜਿਹੜੇ ਮਰੀਜ਼ ਨੇ ਇੱਥੇ ਆ ਰਹੇ ਨੇ ਤੇ ਆਪਣਾ ਜਿਹੜੀ ਇਹ ਸੇਵਾ ਲੈ ਰਹੇ ਨੇ ਆਪਣੀ।
ਕੀ ਨਾਮ ਹੈ ਜੀ ਆਪਣਾ?
ਸੁਰਿੰਦਰਪਾਲ ਸਿੰਘ ਸਿੱਦੀਕੀ।
ਸਿੱਦੀਕੀ, ਕਿਸ ਤਰ੍ਹਾਂ ਦੇਖਦੇ ਹੋ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਜੋ ਅੱਜ ਇੱਥੇ ਸੰਸਥਾ ਨਾਲ ਮਿਲ ਕੇ ਕੈਂਪ ਲਗਾਇਆ ਗਿਆ ਹੈ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ। ਅੱਜ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜਿਨ੍ਹਾਂ ਸਮਰਪਿਤ ਅੱਜ ਇਹ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ, ਆਸ਼ਾ ਵੈਲਫੇਅਰ ਸੁਸਾਇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਤੇ ਸਰਬ ਸੰਤ ਸੇਵਾ ਸੁਸਾਇਟੀ ਵੱਲੋਂ ਇੱਕ ਸਾਂਝੇ ਤੌਰ 'ਤੇ ਉਪਰਾਲਾ ਕੀਤਾ ਗਿਆ, ਸਿਹਤ ਕੈਂਪ ਲਗਾਇਆ ਗਿਆ, ਜਿਸ ਵਿੱਚ 100 ਦੇ ਕਰੀਬ ਮੈਂ ਦੇਖ ਰਿਹਾ ਘੱਟੋ ਘੱਟ ਪੇਸ਼ੈਂਟ ਹਾਲ ਤੱਕ ਆਪਣੇ ਨਾਮ ਨੋਮੀਨੇਸ਼ਨ ਹੋ ਚੁੱਕੀ ਹੈ ਔਰ ਵੱਖ ਵੱਖ ਜਿਹੜੇ ਬਿਮਾਰੀਆਂ ਦੇ ਇਲਾਜ ਦੇ ਵਾਸਤੇ ਇੱਥੇ ਕੈਂਪ ਲਗਾਇਆ। ਇੱਕ ਅੱਖਾਂ ਦਾ ਚੈੱਕਅਪ ਕੈਂਪ ਹੋ ਰਿਹਾ ਔਰ ਜਿਹੜੇ ਲੋੜਵੰਦ ਨੇ ਉਹਨਾਂ ਦਵਾਈਆਂ ਦੇ ਨਾਲ ਐਨਕਾਂ ਵੀ ਦਿੱਤੀਆਂ ਜਾ ਰਹੀਆਂ ਫ੍ਰੀ ਸੰਸਥਾ ਵੱਲੋਂ। ਇਹ ਬਹੁਤ ਵਧੀਆ ਉਪਰਾਲਾ ਹੈ। ਉਸ ਤੋਂ ਬਾਅਦ ਐਕੂਪ੍ਰੈਸ਼ਰ ਦਾ ਜਿਹੜਾ ਹੈ ਕੈਂਪ ਲੱਗਿਆ, ਡਾਕਟਰ ਕੁਲਜੀਤ ਸਿੰਘ ਸਿੱਧੂ ਜੀ, ਉਹਨਾਂ ਟੀਮ ਪਹੁੰਚੀ ਹੋਈ ਹੈ। ਬੀਬਾ ਹਰਸਿਮਰਨ ਕੌਰ ਜਿਹੜੀ ਹੈ ਇਸ ਸਥਾਨ 'ਤੇ ਹੀ ਦਾ ਕੌਰ ਫਿਜੀਓਥੈਰੇਪੀ ਸੈਂਟਰ ਚਲਾ ਰਹੀ ਹੈ, ਉਹਦੇ ਵੱਲੋਂ ਜਿਹੜਾ ਹੈ ਅੱਜ ਫ੍ਰੀ ਕੈਂਪ ਜਿਹੜਾ ਹੈ ਇੱਥੇ ਫਿਜੀਓਥੈਰੇਪੀ ਦਾ ਲਗਾਇਆ ਗਿਆ। ਸੋ ਇਹ ਮੈਂ ਕਹਿੰਦਾ ਬਹੁਤ ਬਹੁਤ ਉਪਰਾਲਾ ਹੈ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਅਸੀਂ ਰੋਜ਼ ਅਰਦਾਸ ਕਰਦੇ ਹਾਂ। ਸੋ ਉਸ ਸੇਵਾ ਨੂੰ ਲੈ ਕੇ ਇਹ ਕਾਰਜ ਸ਼ੁਰੂ ਕੀਤਾ ਗਿਆ। ਬਹੁਤ ਧੰਨਵਾਦ, ਵਾਹਿਗੁਰੂ।
ਮੇਰਾ ਨਾਮ ਜੀ ਡਾਕਟਰ ਹਰਸਿਮਰਨ ਕੌਰ ਤੇ
ਮੈਮ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਜਪਹਰ ਵੈਲਫੇਅਰ ਸੁਸਾਇਟੀ ਅਤੇ ਜੀਵਨ ਆਸ਼ਾ ਸੁਸਾਇਟੀ ਵੱਲੋਂ ਜੋ ਅੱਜ ਇੱਥੇ ਚੈੱਕਅਪ ਕੈਂਪ ਲਗਾਇਆ ਗਿਆ?
ਹਾਂਜੀ ਜੀ, ਇੱਕ ਇਹ ਤਾਂ ਬਹੁਤ ਵਧੀਆ ਉਪਰਾਲਾ ਕਰਦੇ ਨੇ ਜੀ। ਬਹੁਤ ਪਹਿਲਾਂ ਵੀ ਇਹਨਾਂ ਨੇ ਕਰਦੇ ਆਏ ਆ ਉਪਰਾਲਾ ਇਹ, ਅਤੇ ਆਪਾਂ ਨੂੰ ਬਹੁਤ ਵਧੀਆ ਮੌਕਾ ਮਿਲਦਾ ਰਿਹਾ ਅਤੇ ਹੁਣ ਵੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਮੌਕਾ ਦਿੱਤਾ ਹੈ। ਅਤੇ ਅਸੀਂ ਕਹਿੰਦੇ ਹਾਂ ਵੀ ਹੁਣ ਦਿਹਾੜਾ ਗੁਰਪੁਰਬ ਦਾ ਦਿਹਾੜਾ ਜੀ ਸ਼੍ਰੀ ਹਰਿਕ੍ਰਿਸ਼ਨ ਜੀ ਦਾ, ਇਹਨਾਂ ਨੇ ਛੋਟੀ ਉਮਰ 'ਚ ਲੋਕਾਂ ਦੀ ਇੰਨੀ ਭਲਾਈ ਕੀਤੀ ਹੈ ਨਾ। ਆਪਾਂ ਵੀ ਚਾਹੁੰਦੇ ਜੇ ਉਹ ਇੰਨੀ ਛੋਟੀ ਉਮਰ 'ਚ ਕਰ ਸਕਦੇ, ਆਪਾਂ ਕਿਉਂ ਨਹੀਂ ਕਰ ਸਕਦੇ ਜੀ। ਆਪਾਂ ਜਿਹੜੇ ਹੁਣ ਬਜ਼ੁਰਗ ਆ ਰਹੇ ਨੇਗੇ, ਉਹਨਾਂ ਦੀ ਸੇਵਾ ਕਰੀਏ। ਫਰੀ ਫਰੀ ਸੇਵਾ ਕੈਂਪ ਲਾਈਦਾ ਜੀ। ਅਤੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਫਿਜ਼ੀਓਥੈਰੇਪੀ ਨੂੰ ਹੋਰ ਅਵੇਅਰ ਕਰ ਸਕੀਏ। ਐਵੇਂ ਹੀ ਬਹੁਤ ਤਰ੍ਹਾਂ ਫਿਜ਼ੀਓਥੈਰੇਪੀ ਦੀ ਤਰ੍ਹਾਂ ਐਕਿਊਪ੍ਰੈਸ਼ਰ ਵੀ, ਇਹਨੂੰ ਵੀ ਆਪਾਂ ਅਵੇਅਰਨੈਸ ਇਹਦੀ ਵੀ ਆਪਾਂ ਅੱਗੇ ਵਧਾ ਸਕੀਏ। ਸ਼੍ਰੀ ਹਰਿਕ੍ਰਿਸ਼ਨ ਜੀ ਨੇ ਦੱਸਿਆ ਜੀ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਿਵੇਂ ਉਹਨਾਂ ਨੇ ਸਭ ਦੁੱਖਾਂ ਦਾ ਨਾਸ ਕੀਤਾ ਸੀ, ਆਪਾਂ ਵੀ ਕੋਸ਼ਿਸ਼ ਕਰ ਸਕਦੇ ਹਾਂ ਕਿ ਹਾਂ ਆਪਾਂ ਵੀ ਦੁੱਖਾਂ ਦਾ ਨਾਸ ਕਰ ਸਕੀਏ। ਆਪਾਂ ਇਹ ਨਹੀਂ ਕਹਿੰਦੇ ਕਿ ਹਾਂਜੀ ਵੀ ਬਿਲਕੁਲ ਹੀ ਆਪਾਂ ਜਮਾਂ ਦੁੱਖ ਸਾਰੇ, ਪਰ ਜਿਹਦੇ ਜਿਹਦੇ ਆਪਾਂ ਚਾਹੁੰਦੇ ਹਾਂ ਦੁੱਖ ਦੂਰ ਹੋ ਜਾਣ, ਆਪਾਂ ਕਰ ਸਕੀਏ ਉਹਨਾਂ ਦੇ ਦੁੱਖ ਦੂਰ। ਹੋਰ ਜਿਹੜੇ ਵੀ ਲੋਕ ਆ ਰਹੇ ਨੇ, ਉਹ ਸਾਡੇ 'ਤੇ ਇੱਕ ਭਰੋਸਾ ਰੱਖ ਕੇ ਆ ਰਹੇ ਆ ਜੀ, ਕਹਿੰਦੇ ਨੇ ਕਿ ਆਪਾਂ ਉਹਨਾਂ ਦਾ ਭਰੋਸਾ ਕਾਇਮ ਰੱਖਣਾ ਜੀ ਇੱਦਾਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਿਮਲਾ ਰਾਣੀ ਹੈ ਜੀ।
ਕਿੱਥੋਂ ਆਏ ਹੋ?
ਮੈਂ ਇੱਥੇ ਸ਼ੇਖੂਪੁਰਾ ਬਸਤੀ ਤੋਂ, ਸੁਨਾਮੀ ਗੇਟ।
ਜੋ ਅੱਜ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ ਹੈਗਾ ਮੁਫਤ ਦੇ ਵਿੱਚ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਾਨੂੰ ਕੈਂਪ ਬਹੁਤ ਵਧੀਆ ਲੱਗਿਆ ਜੀ। ਇਹ ਫ੍ਰੀ ਕੈਂਪ ਹੈ ਜੀ ਅੱਖਾਂ ਵਾਸਤੇ, ਹੱਡ ਗੋਡਿਆਂ ਵਾਸਤੇ, ਅਤੇ ਵੀ ਇਹ ਆਪਣੇ ਜਿਹੜਾ ਆਪਣੇ ਸੰਸਥਾ ਹੈਗੀ ਹੈ, ਇਹਨਾਂ ਨੇ ਬਹੁਤ ਅੱਛਾ ਕੈਂਪ ਲਗਵਾਇਆ ਹੈਗਾ। ਬਹੁਤ ਸੁਵਿਧਾ ਬਾਰੇ ਇਹਨਾਂ ਨੇ ਦੱਸਿਆ ਹੈਗਾ।
ਕੀ ਤੁਹਾਡੇ ਤੋਂ ਕੋਈ ਪੈਸਾ ਲਿਆ ਇਹਨਾਂ ਨੇ?
ਨਹੀਂ ਜੀ, ਫ੍ਰੀ ਕੈਂਪ ਹੈ।
ਠੀਕ ਹੈ।
ਹਾਂਜੀ।
ਤੁਸੀਂ ਕੀ ਕਰਨ ਆਏ ਸੀਗੇ?
ਮੈਂ ਤਾਂ ਜੀ ਅੱਖਾਂ ਦਿਖਾਉਣ ਆਈ ਹਾਂ ਅਤੇ ਇਹਨਾਂ ਨੇ ਚਸ਼ਮਾ ਵੀ ਦੇ ਰਹੇ ਨੇ, ਦਵਾਈਆਂ ਵੀ ਦੇ ਰਹੇ ਨੇ।
ਹਾਂਜੀ, ਫ੍ਰੀ ਬਿਲਕੁਲ, ਕੋਈ ਪੈਸਾ ਨਹੀਂ। ਮੈਨੂੰ ਬਹੁਤ ਵਧੀਆ ਲੱਗਿਆ ਵੀ ਇਹ ਸੇਵਾ ਕਰ ਰਹੇ ਨੇ ਇਹ ਜੀ, ਵੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕੀ ਨਾਮ ਹੈ ਜੀ ਆਪਣਾ?
ਮਨੀਸ਼ਾ।
ਕਿੱਥੋਂ ਆਏ ਹੋ?
ਇੱਥੇ ਲੋਕਲ।
ਕੀ ਕਹਿਣਾ ਚਾਹੋਗੇ ਜੋ ਅੱਜ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ ਜੀ?
ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ। ਲੋਕਾਂ ਨੂੰ ਫ੍ਰੀ ਦਵਾਈਆਂ, ਮੈਡੀਸਨ, ਮਤਲਬ ਫ੍ਰੀ ਐਨਕਾਂ ਦਾ ਜੋ ਦੇ ਰਹੇ ਨੇ ਤੇ ਬਾਕੀ ਹੱਡੀਆਂ ਦਾ ਜੋ ਵੀ ਹੈ, ਐਕਿਊਪ੍ਰੈਸ਼ਰ ਦਾ ਬਹੁਤ ਅੱਛਾ ਕੈਂਪ ਲਗਾਇਆ ਇਹਨਾਂ ਨੂੰ। ਸਾਰੇ ਮਹੱਲੇ ਅਸੀਂ ਮਹੱਲਾ ਵਾਸੀ ਹਾਂ, ਸਾਰੇ ਮਹੱਲਾ ਵਾਸੀ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹੁਣ ਤੁਸੀਂ ਨਾ ਕੀ ਨਾਮ ਹੈ ਆਪਣਾ?
ਭੁਪਿੰਦਰ ਕੌਰ।
ਕਿੱਥੋਂ ਆਏ ਹੋ?
ਪਟਿਆਲਾ ਗੇਟ, ਸੰਤਪੁਰਾ ਗੁਰਦੁਆਰਾ, ਸੰਗਰੂਰ।
ਕਿਸ ਤਰ੍ਹਾਂ ਦੇਖਦੇ ਹੋ ਜੋ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਫ੍ਰੀ ਕੈਂਪ ਲਗਾਇਆ ਗਿਆ?
ਇਹ ਕੈਂਪ ਬਹੁਤ ਵਧੀਆ ਲਗਾਇਆ ਗਿਆ ਹੈ। ਇੱਥੇ ਵਿਆਹ ਤੇ
ਉਹਨਾਂ ਦਵਾਈਆਂ ਲਗਾ। ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਡਾਕਟਰ ਸੋਨੂ ਹੈ ਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਮਿੰਕੂ ਜਵੰਦਾ ਜੀ ਦੀ ਸੁਸਾਇਟੀ ਆ ਵੈਲਫੇਅਰ, ਜਾਫਰ ਵੈਲਫੇਅਰ ਸੁਸਾਇਟੀ, ਉਹਨਾਂ ਵੱਲੋਂ ਅੱਜ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਆਪਣੇ ਚੇਅਰਮੈਨ ਸਾਹਿਬ ਨੇ ਜਿਹੜੇ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ, ਜਿਨ੍ਹਾਂ ਵੱਲੋਂ NGO ਜਪਹਰ ਚਲਾਈ ਜਾ ਰਹੀ ਹੈ, ਜਿਹਦਾ ਦਫ਼ਤਰ ਨਾਨਕੀਵਾਲ ਚੌਂਕ ਹੈ, ਤੇ ਉਹਨਾਂ ਵੱਲੋਂ ਉਰੇ ਗੁਰਦੁਆਰਾ ਸਾਹਿਬ ਵਿੱਚ ਕੈਂਪ ਲਾਇਆ ਗਿਆ, ਅੱਖਾਂ ਦਾ ਕੈਂਪ ਲਾਇਆ ਗਿਆ, ਜਿਹਦੇ ਵਿੱਚ ਐਨਕਾਂ ਫ੍ਰੀ ਦਿੱਤੀਆਂ ਗਈਆਂ ਨੇ ਤੇ ਫਿਜ਼ੀਓਥੈਰੇਪੀ ਦੇ ਵੀ ਕੈਂਪ ਲਾਏ ਗਏ ਨੇ। ਤੇ ਹੋਰ ਚੇਅਰਮੈਨ ਸਾਹਿਬ ਵੱਲੋਂ ਨਾਨਕੀਵਾਲ ਚੌਂਕ 'ਚ ਜਿਹੜਾ ਦਫ਼ਤਰ ਹੈ, ਉੱਥੇ ਸਿਲਾਈ ਸੈਂਟਰ ਬਾਰੇ ਸੈਂਟਰ ਵੀ ਖੋਲ੍ਹੇ ਜਾ ਰਹੇ ਨੇ ਪਿੰਡਾਂ ਦੇ ਵਿੱਚ ਤੇ ਵਾਰਡਾਂ ਦੇ ਵਿੱਚ। ਤੇ ਉਹ ਆਪਣੇ ਦਫ਼ਤਰ ਦੇ ਵਿੱਚ ਜਿਹੜਾ ਨਾਨਕੀਵਾਲ ਚੌਂਕ ਦਫ਼ਤਰ ਹੈ, ਉੱਥੇ ਲੈਬ ਵੀ ਹੈ, ਜਿੱਥੇ 75% ਦੇ ਡਿਸਕਾਊਂਟ ਨਾਲ ਟੈਸਟ ਕਰਾਏ ਜਾਂਦੇ ਨੇ।
ਹੋਰ ਕੀ ਕੀ ਭਲਾਈ ਦੇ ਕੰਮ ਕਰਦੇ ਨੇ? ਸੁਣਿਆ ਹੈਗਾ ਕਿ ਗਰੀਬ ਬੱਚਿਆਂ ਨੂੰ ਵੀ ਦਵਾਈਆਂ ਵੀ ਫੀਸਾਂ ਵੀ ਭਰਦੇ ਨੇ।
ਹਾਂ ਸਰ, ਜਿਹੜਾ ਬੱਚਾ ਵਧੀਆ ਪੜ੍ਹਨ 'ਚ ਹੁੰਦਾ ਹੈ, ਵਧੀਆ ਇੰਟੈਲੀਜੈਂਟ ਹੁੰਦਾ ਹੈ, ਉਹਨੂੰ ਚੇਅਰਮੈਨ ਸਾਹਿਬ ਆਪਣੇ ਖਰਚੇ 'ਤੇ ਉਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਚੱਕਦੇ ਨੇ।